ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ Gurmat Education Society ਵੱਲੋਂ ਕੁਰੂਕਸ਼ੇਤਰ ਰੋਡ ਦੇ ਉੱਤੇ ਸਲਪਾਣੀ ਦੇ ਜਿਹੜਾ ਦੂਜਾ ਭੱਠਾ ਆ, ਉੱਥੇ ਪਹੁੰਚੇ ਹਾਂ ਜੀ। ਇੱਥੇ ਲਗਭਗ 50 ਤੋਂ ਉੱਤੇ ਬੱਚੇ ਨੇ, ਜਿਨ੍ਹਾਂ ਬੱਚਿਆਂ ਨੂੰ ਆਪਾਂ ਆਉਣ ਵਾਲੇ ਸਮੇਂ ਵਿੱਚ ਬੂਟ ਤੇ ਜੁਰਾਬਾਂ ਦੀ ਜਿਹੜੀ ਉਹ ਸੇਵਾ ਕਰਨੀ ਚਾਹੁੰਦੇ ਹਾਂ। ਸੋ ਮੇਰੀ ਬੇਨਤੀ ਹੈ ਇਸ ਵੀਡੀਓ ਦੇ ਰਾਹੀਂ ਕਿ ਇਹ ਲੋੜਵੰਦ ਪਰਿਵਾਰ ਨੇ, ਇਹ ਸਾਰੇ ਪਰਿਵਾਰ ਇੱਥੇ ਇੱਟਾਂ ਬਣਾਉਣ ਦਾ ਕੰਮ ਕਰਦੇ ਨੇ ਔਰ ਬਾਹਰਲੀਆਂ ਸਟੇਟਾਂ ਤੋਂ ਆ ਕੇ ਇੱਥੇ ਨਿਵਾਸ ਕਰ ਰਹੇ ਨੇ ਤੇ ਸਾਰੇ ਵੀਰ ਬਹੁਤ ਮਿਹਨਤ ਕਰ ਰਹੇ ਨੇ, ਆਪਣਾ ਪਰਿਵਾਰ ਜਿਹੜਾ ਹੈ ਉਹ ਪਾਲ ਰਹੇ ਨੇ। ਤੇ ਤੁਸੀਂ ਬੜੇ ਤਰੀਕੇ ਨਾਲ ਵੇਖ ਸਕਦੇ ਹੋ ਕਿ ਇੱਥੇ ਇਹਨਾਂ ਲੋਕਾਂ ਦੀ, ਇਹਨਾਂ ਗਰੀਬਾਂ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਹੈ। ਆ ਪਿੱਛੇ ਇਹਨਾਂ ਦੇ ਘਰ ਨੇ ਜੀ, ਇਹਨਾਂ ਘਰਾਂ ਦੇ ਵਿੱਚ ਇਹ ਬੱਚੇ ਜਿਹੜੇ ਨੇ ਰਹਿੰਦੇ ਨੇ, ਇਹਨਾਂ ਦੇ ਪਰਿਵਾਰ ਰਹਿੰਦੇ ਨੇ। ਸੋ ਆਪਾਂ ਸਾਰੇ ਵੀਰ ਭੈਣਾਂ ਰਲ ਕੇ ਇਹਨਾਂ ਬੱਚਿਆਂ ਦੀ ਸੇਵਾ ਕਰੀਏ। ਤੇ ਮੇਰੀ ਬੇਨਤੀ ਹੈ, ਕੋਈ ਵੀਰ ਡਾਇਰੈਕਟ ਸੇਵਾ ਕਰਨਾ ਚਾਹੁੰਦਾ ਹੋਵੇ ਤਾਂ ਕੁਰੂਕਸ਼ੇਤਰ ਤੋਂ ਸਲਪਾਣੀ ਰੋਡ ਦੇ ਉੱਪਰ ਹਰਿਆਣੇ ਦੇ ਵਿੱਚ ਡਾਇਰੈਕਟ ਆ ਕੇ ਇਹਨਾਂ ਬੱਚਿਆਂ ਨੂੰ ਤੁਸੀਂ ਮਿਲ ਕੇ ਜਿਹੜੀ ਹੈ ਉਹ ਸੇਵਾ ਕਰ ਸਕਦੇ ਹੋ, ਤਾਂ ਕਿ ਇਹਨਾਂ ਬੱਚਿਆਂ ਦਾ ਭਲਾ ਹੋ ਸਕੇ। ਤੇ ਅਸੀਂ Gurmat Education Society ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਇਹ ਉਪਰਾਲੇ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਇਹਨਾਂ ਬੱਚਿਆਂ ਦੀ ਜਿਹੜੀ ਹੈ ਉਹ ਮਦਦ ਕੀਤੀ ਜਾਵੇ। ਔਰ ਇਹ ਲੋੜਵੰਦ ਪਰਿਵਾਰ ਨੇ, ਜੇ ਆਪਣਾ ਦਸਵੰਧ ਆਪਾਂ ਲਗਾਉਣਾ, ਇਹਨਾਂ ਲੋੜਵੰਦਾਂ ਤੇ ਲਗਾਈਏ। ਗੁਰਦੁਆਰੇ ਉੱਤੇ ਜਾਂ ਹੋਰ ਧਾਰਮਿਕ ਸਥਾਨਾਂ ਉੱਤੇ ਆਪਾਂ ਦਾਨ ਦਿੰਦੇ ਹਾਂ ਜਾਂ ਪੱਥਰ ਲਗਵਾਉਣ ਦੀ ਸੇਵਾ ਕਰਦੇ ਹਾਂ, ਮੁਬਾਰਕ ਹੈ। ਪਰ ਇਹਨਾਂ ਬੱਚਿਆਂ ਦੀ ਜਿਹੜੀ ਆ ਮਦਦ ਤੁਸੀਂ ਆਪ ਵੀ ਜਿਹੜਾ ਹੈ ਡਾਇਰੈਕਟ ਆ ਕੇ ਇੱਥੇ ਕਰ ਸਕਦੇ ਹੋ। ਸਾਡਾ ਮਕਸਦ ਹੈ ਇਹਨਾਂ ਬੱਚਿਆਂ ਦਾ ਭਲਾ ਕਰਨਾ, ਇਹਨਾਂ ਬੱਚਿਆਂ ਦੀ ਮਦਦ ਕਰਨੀ। ਸਰਦੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਇਹਨਾਂ ਪਰਿਵਾਰਾਂ ਦੇ ਨਾਲ ਖੜੀਏ ਤੇ ਬਹੁਤ ਜ਼ਿਆਦਾ ਪਛੜੇ ਹੋਏ ਪਰਿਵਾਰ ਨੇ, ਇਹਨਾਂ ਨੂੰ ਅੱਜ ਮਦਦ ਦੀ ਜ਼ਰੂਰਤ ਹੈ, ਹੈਲਪ ਦੀ ਲੋੜ ਹੈ। ਵੱਖ-ਵੱਖ ਥਾਵਾਂ ਉੱਤੇ ਜਾ ਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਹਨਾਂ ਬੱਚਿਆਂ ਦਾ ਸਰਵੇ ਕੀਤਾ ਜਾਵੇ, ਤਾਂ ਕਿ ਇਹ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਉਹ ਜਿਉ ਸਕਣ। ਮੈਂ ਵੀਰ ਸੁਖਜਿੰਦਰ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਪਿੱਛੇ ਇਹਨਾਂ ਦੇ ਕਮਰੇ ਜਿਹੜੇ ਨੇ ਉਹ ਦਿਖਾ ਦਿੱਤੇ ਜਾਣ। ਇਹਨਾਂ ਘਰਾਂ ਵਿੱਚ ਇਹ ਪਰਿਵਾਰ ਰਹਿੰਦੇ ਨੇ। ਆਪਾਂ ਇਹਨਾਂ ਬੱਚਿਆਂ ਦੀ ਵੱਧ ਤੋਂ ਵੱਧ ਜਿਹੜੀ ਹੈ ਉਹ ਮਦਦ ਕਰੀਏ। ਤੇ ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਹੈ ਜਿਹੜੇ ਆਪਣੇ ਇੰਨੀ ਮਿਹਨਤ ਕਰਕੇ ਆਪਣੇ ਪਰਿਵਾਰ ਨੂੰ ਜਿਹੜਾ ਹੈ ਉਹ ਪਾਲ ਰਹੇ ਹਨ। ਇਹਨਾਂ ਨੂੰ ਰੋਜੀ ਰੋਟੀ ਜਿਹੜੀ ਹੈ ਇਸ ਭੱਠੇ ਦੇ ਉੱਤੇ ਕੰਮ ਕਰਕੇ ਜਿਹੜੀ ਹੈ ਪ੍ਰਾਪਤ ਹੁੰਦੀ ਹੈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।